Surrey 'ਚ ਜਿੱਧਰ ਨੂੰ ਆਹ ਪਿਕਅਪ ਜਾਂਦਾ ਪਿਆ, ਉਹ ਸਕਾਟ ਰੋਡ ਆ ਜਾਂਦਾ ਦੋ ਮਿੰਟ 'ਚ ਅੱਗੇ, ਤੇ ਇੱਥੇ ਇੱਕ ਸੌ ਚੌਵੀ ਤੇ ਅੱਸੀ ਐਵਨਿਊ ਤੇ ਗੁਰਦੁਆਰਾ ਸਾਹਿਬ ਤੋਂ ਚੜ੍ਹਦੇ ਵੱਲ ਨੂੰ ਜੇ ਚਲੇ ਜਾਈਏ ਤਾਂ ਦੋ ਮਿੰਟ 'ਚ ਅੱਗੇ ਇੱਕ ਸੌ ਅਠਾਈ ਸਟਰੀਟ ਆ ਜਾਂਦੀ ਆ, ਜਿੱਥੇ ਤਿੰਨ ਵੱਡੇ ਪੰਜਾਬੀ ਪਲਾਜ਼ੇ ਬਣੇ ਹੋਏ ਆ ਸਣੇ ਪਾਇਲ ਬਿਜ਼ਨਸ ਸੈਂਟਰ ਦੇ। ਪਰ ਜਿੱਥੇ ਉਹ ਚਿੱਟੀ ਗੱਡੀ ਖੜੀ ਹੋਈ ਆ, ਉਹਦੇ ਨਾਲ ਅੱਠ ਗੱਡੀਆਂ ਦਾ ਡਰਾਈਵੇ ਬਣਿਆ ਹੋਇਆ ਤੇ ਇੱਥੇ ਹੀ ਬਹੁਤ ਸੋਹਣਾ ਘਰ ਵੀ ਬਣਿਆ ਹੋਇਆ, ਜਿਹੜਾ ਹਰੇਕ ਸਹੂਲਤ ਦੇ ਬਹੁਤ ਨੇੜੇ ਆ। ਜੇ ਅੱਸੀ ਤੇ ਇੱਕ ਸੌ ਵੀਹ ਤੇ ਕੈਨੇਡੀਅਨ ਟਾਇਰ, ਬੈਸਟ ਬਾਏ, ਫਰੂਟੀਕੈਨਾ ਤੇ ਗੈਸ ਸਟੇਸ਼ਨ ਮਿਲ ਜਾਂਦੇ ਆ, ਤਾਂ ਅੱਸੀ ਤੇ ਇੱਕ ਸੌ ਅਠਾਈ ਤੇ ਕੱਪੜੇ ਦੀਆਂ ਦੁਕਾਨਾਂ, ਬਾਕੀ ਸਾਰੇ ਆਪਣੀ ਕਮਿਊਨਿਟੀ ਦੇ ਬਿਜ਼ਨਸ ਸੈਟਅਪ ਕੀਤੇ ਹੋਏ ਆ, ਜੋ ਸਿਰਫ ਦੋ ਮਿੰਟ ਦੂਰ ਨੇ ਗੱਡੀ ਤੇ। ਤੁਰ ਕੇ ਵੀ ਜਾਇਆ ਜਾ ਸਕਦਾ ਕਿਸੇ ਵੇਲੇ। ਇਸ ਦੇ ਵਿੱਚ ਅੱਠ ਬੈੱਡਰੂਮ ਤੇ ਛੇ ਬਾਥਰੂਮ ਨੇ। ਹੇਠਲੀ ਮੰਜ਼ਿਲ ਤੇ ਓਨਰ ਯੂਜ਼ ਲਈ ਲਿਵਿੰਗ ਰੂਮ, ਇੱਕ ਬਾਥ ਤੇ ਅੱਠ ਗੱਡੀਆਂ ਦਾ ਡਰਾਈਵੇ, ਡਬਲ ਕਾਰ ਗਰਾਜ ਬਣਿਆ ਹੋਇਆ ਤੇ ਦੋ ਹੀ ਬੇਸਮੈਂਟਾਂ ਬਣੀਆਂ ਹੋਈਆਂ ਦੋ ਦੋ ਬੈੱਡਰੂਮ ਵਾਲੀਆਂ। ਤੇ ਉੱਪਰਲੀ ਮੰਜ਼ਿਲ ਤੇ ਚਾਰ ਬੈੱਡਰੂਮ, ਤਿੰਨ ਬਾਥਰੂਮ ਦੇ ਨਾਲ ਲਿਵਿੰਗ ਰੂਮ, ਕਿਚਨ ਤੇ ਸਪਾਈਸ ਕਿਚਨ ਬਣੇ ਹੋਏ। ਛੇ ਹਜ਼ਾਰ ਅਠਾਈ ਸਕੁਅਰ ਫੁੱਟ ਲਾਟ ਤੇ ਚੌਂਤੀ ਸੌ ਸਕੁਅਰ ਫੁੱਟ ਦਾ ਘਰ ਬਣਿਆ ਹੋਇਆ, ਜਿਸ ਦੇ ਸੋਹਣੇ ਜਿਹੇ ਬੈਕਯਾਰਡ 'ਚ ਸਟੋਰੇਜ ਸ਼ੈੱਡ ਵੀ ਬਣਿਆ ਹੋਇਆ ਵਾਧੂ ਦਾ ਸਮਾਨ ਰੱਖਣ। ਇਹ ਘਰ ਵਿਕਾਊ ਲੱਗਾ ਉੱਨੀ ਲੱਖ ਅਠਾਨਵੇਂ ਹਜ਼ਾਰ ਡਾਲਰ। ਜੇਕਰ ਰਿਅਲਟਰ ਨਹੀਂ ਹੈਗਾ ਤੁਹਾਡੇ ਕੋਲ ਤੇ ਘਰ ਲੱਭ ਰਹੇ ਹੋ, ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਤੁਹਾਡੀਆਂ ਜ਼ਰੂਰਤਾਂ ਨੂੰ ਪੂਰਾ ਕਰਦਾ ਹੋਇਆ ਘਰ ਲੱਭਣ ਵਿੱਚ ਮੈਂ ਤੁਹਾਡੀ ਮਦਦ ਕਰ ਸਕਦਾ। ਫੋਨ ਕਰ ਲਿਓ ਤੇ ਪੇਜ ਨੂੰ ਫੋਲੋ ਕਰ ਲਓ ਆਉਂਦੇ ਸਮੇਂ 'ਚ ਚੰਗੇ ਚੰਗੇ ਘਰ ਦੇਖ ਕੇ ਖਰੀਦਣ ਲਈ। ਮੈਂ ਗੁਰਪ੍ਰੀਤ ਸਿੰਘ ਸੰਧੂ, ਰਿਅਲਟਰ Surrey ਤੋਂ। ਸਮਾਂ ਦੇਣ ਲਈ ਧੰਨਵਾਦ ਜੀ।